ਸਤਨਾਮ ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਗ ਆਸਾ ਮਹੱਲਾ ਨਾਵਾਂ। ਬਿਰਥਾ ਕਹੋ ਕਉਨ ਸਿਉ ਮਨ ਕੀ, ਲੋਭ ਗ੍ਰਸਿਓ ਦਸਹੂ ਦਿਸ ਧਾਵਤ, ਆਸਾ ਲਾਗਿਓ ਧਨ ਕੀ। ਬਿਰਥਾ ਕਹੋ ਕਉਨ ਸਿਉ ਮਨ ਕੀ, ਲੋਭ ਗ੍ਰਸਿਓ ਦਸਹੂ ਦਿਸ ਧਾਵਤ, ਆਸਾ ਲਾਗਿਓ ਧਨ ਕੀ। ਰਹਾਉ। ਸੁਖ ਕੈ ਹੇਤ ਬਹੁਤ ਦੁਖ ਪਾਵਤ, ਸੇਵਤ ਕਰਤ ਜਨ ਜਨ ਕੀ। ਦੁਆਰ ਹੀ ਦੁਆਰ ਸੁਆਨ ਜਿਉ ਡੋਲਤ, ਨਹਿ ਸੁਧ ਰਾਮ ਭਜਨ ਕੀ। ਮਾਨਸ ਜਨਮ ਅਕਾਰਥ ਖੋਵਤ, ਲਾਜ ਨ ਲੋਕ ਹਸਨ ਕੀ। ਨਾਨਕ ਹਰ ਜਸ ਕਿਉ ਨਹੀਂ ਗਾਵਤ, ਕੁਮਤ ਬਿਨਾਸੈ ਤਨ ਕੀ। ਮਾਨਸ ਜਨਮ ਅਕਾਰਥ ਖੋਵਤ, ਲਾਜ ਨ ਲੋਕ ਹਸਨ ਕੀ। ਨਾਨਕ ਹਰ ਜਸ ਕਿਉ ਨਹੀਂ ਗਾਵਤ, ਕੁਮਤ ਬਿਨਾਸੈ ਤਨ ਕੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗ ਹੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਿਕ ਸਾਹਿਬ ਸਤਿਗੁਰੂ ਗੁਰੂ ਗਰੀਬ ਨਵਾਜ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ। ਮਹਾਰਾਜ ਜੀ ਦੀ ਕਿਰਪਾ ਸਦਕਾ ਸਾਰੇ ਆਪਾਂ ਸੱਜ ਬੈਠੇ ਹਾਂ। ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਬਾਣੀ ਨੂੰ ਵਿਚਾਰਦਿਆਂ ਹੋਇਆਂ ਅੱਜ ਰਾਗ ਆਸਾ ਵਿੱਚ ਜੋ ਆਪਾਂ ਪਾਵਨ ਸ਼ਬਦ ਪੜ੍ਹਿਆ, ਇਸ ਸ਼ਬਦ ਨੂੰ ਆਪਾਂ ਵਿਚਾਰਨਾ। 411 ਅੰਗ ਤੇ ਸ਼ਬਦ ਹੈ। ਰਾਗ ਆਸਾ ਵਿੱਚ ਇੱਕ ਹੀ ਸ਼ਬਦ ਹੈ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ। ਸੋ ਆਓ ਵਿਚਾਰ ਆਰੰਭ ਕਰਨ ਤੋਂ ਪਹਿਲਾਂ ਫਤਿਹ ਕਰੋ ਪ੍ਰਵਾਨ ਤੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਕਿਰਪਾ ਅੱਜ ਕਰ ਰਹੇ ਨੇ। ਇੱਕ ਓੰਕਾਰ ਸਤਿਗੁਰ ਪ੍ਰਸਾਦ।
ਉਹ ਪਰਮਾਤਮਾ ਪਰਿਪੂਰਨ ਜਿਹੜਾ ਸਮੁੱਚੇ ਸੰਸਾਰ ਵਿੱਚ ਰਮਿਆ ਹੋਇਆ ਹੈ, ਜਿਹਨੂੰ ਸਾਰੀ ਧਰਤੀ ਤੇ ਰਹਿਣ ਵਾਲੇ ਲੋਕ ਵੱਖ-ਵੱਖ ਨਾਵਾਂ ਨਾਲ ਚੇਤੇ ਕਰਦੇ ਨੇ, ਵੱਖ-ਵੱਖ ਤਰੀਕਿਆਂ ਨਾਲ ਉਸ ਪਰਮਾਤਮਾ ਦੀ ਆਰਾਧਨਾ ਪੂਜਾ ਕੀਤੀ ਜਾਂਦੀ ਹੈ, ਵੱਖ-ਵੱਖ ਉਸ ਪਰਮਾਤਮਾ ਦੇ ਰੂਪ ਮੰਨੇ ਜਾਂਦੇ ਨੇ, ਪਰ ਉਹਦੇ ਨਾਮ ਅਨੇਕਾਂ ਨੇ, ਉਹਦੀ ਪੂਜਾ ਕਰਨ ਦੀਆਂ ਵਿਧੀਆਂ ਅਨੇਕਾਂ ਨੇ, ਰੂਪ ਅਨੇਕਾਂ ਨੇ, ਪਰ ਉਹ ਪਰਮਾਤਮਾ ਇੱਕ ਹੈ, ਉਹਦਾ ਵਜੂਦ ਇੱਕ ਹੈ। ਮਹਾਰਾਜ ਕਹਿੰਦੇ ਇੱਕ ਓੰਕਾਰ ਹੈ ਉਹ। ਤੇ ਉਸ ਪਰਮਾਤਮਾ ਨੂੰ ਜੇ ਤੂੰ ਸਹਿਜੇ ਪ੍ਰਾਪਤ ਕਰਨਾ ਲੋੜਦਾ ਤੇ ਸਤਿਗੁਰ ਪ੍ਰਸਾਦ, ਸਤਿਗੁਰੂ ਜੀ ਦੀ ਕਿਰਪਾ ਦੇ ਸਦਕਾ ਉਹਦੀ ਪ੍ਰਾਪਤੀ ਹੁੰਦੀ ਹੈ। ਰਾਗ ਆਸਾ ਮਹੱਲਾ ਨਾਵਾਂ। ਰਾਗ ਆਸਾ ਦੇ ਅੰਦਰ ਧੰਨ ਗੁਰੂ ਤੇਗ ਬਹਾਦਰ ਜੀ ਦਾ ਇਹ ਪਾਵਨ ਸ਼ਬਦ ਹੈ। ਤੇ ਹਜ਼ੂਰ ਆਖਦੇ ਆ, ਬਿਰਥਾ ਕਹੋ ਕੌਣ ਸਿਉ ਮਨ ਕੀ। ਆਖਦੇ ਆ ਵੀ ਮੈਂ ਆਪਣੇ ਮਨ ਦੀ ਹਾਲਤ, ਮਨ ਦੇ ਬਿਰਥਾ ਕਿਹਨੂੰ ਦੱਸਾਂ, ਕਿਹਦੇ ਅੱਗੇ ਆਪਣੇ ਮਨ ਦੇ ਭੇਦ ਖੋਲਾਂ। ਜੋ ਮੇਰੇ ਮਨ ਦੀ ਹਾਲਤ ਹੈ, ਜੋ ਮਨ ਦੀ ਦਸ਼ਾ ਹੋਈ ਪਈ ਹੈ, ਵੀ ਇਹ ਦੱਸਾਂ ਕਿਹਨੂੰ? ਦੱਸਿਆ ਤੇ ਉਹਨੂੰ ਜਾਂਦਾ ਹੈ ਜਿਹੜਾ ਮੇਰੇ ਮਨ ਦੀ ਦਸ਼ਾ ਨੂੰ ਸੁਣੇ ਤੇ ਇਹਦਾ ਕੋਈ ਨਾ ਕੋਈ ਹੱਲ ਕੱਢੇ। ਮੰਨ ਲਓ ਸਾਨੂੰ ਕੋਈ ਤਕਲੀਫ ਹੈ, ਕੋਈ ਦੁੱਖ ਹੈ, ਅਸੀਂ ਕਿਸੇ ਐਸੇ ਸੱਜਣ ਨੂੰ ਆਪਣਾ ਦੁੱਖ, ਆਪਣਾ ਹਾਲ ਸੁਣਾਉਂਦੇ ਹਾਂ ਵੀ ਜਿਹੜਾ ਸਾਡੇ ਉਸ ਦੁੱਖ ਦਾ ਕੋਈ ਨਾ ਕੋਈ ਇਲਾਜ ਲੱਭੇ, ਸਾਨੂੰ ਕੋਈ ਨਾ ਕੋਈ ਜੁਗਤੀ ਦੱਸੇ, ਸਾਨੂੰ ਕੋਈ ਤਰੀਕਾ ਦੱਸੇ। ਗੁਰੂ ਤੇਗ ਬਹਾਦਰ ਜੀ ਆਖਦੇ ਆ, ਮਨੁੱਖ ਆਪਣੇ ਬਿਰਥ ਮਨ ਦੇ ਬਿਰਥਾ, ਮਨ ਦਾ ਹਾਲ ਦੱਸੋ ਕਿਹਨੂੰ ਬਿਆਨ ਕਰੇ? ਪੁੱਛਿਆ ਜੀ ਕਿਉਂ? ਬਹੁਤ ਦੁਨੀਆ, ਸਾਕ ਸੰਬੰਧੀ, ਰਿਸ਼ਤੇਦਾਰ, ਮਿੱਤਰ ਸੱਜਣ ਬਹੁਤ ਨੇ ਬੰਦੇ ਦੇ, ਜਿਹਨੂੰ ਮਰਜ਼ੀ ਬੰਦਾ ਆਪਣਾ ਹਾਲ ਸੁਣਾ ਦੇਵੇ, ਆਪਣੇ ਮਨ ਦੀ ਦਸ਼ਾ ਦੱਸ ਦੇਵੇ ਵੀ ਮੇਰਾ ਮਨ ਐਵੇਂ ਕਰਦਾ, ਮੇਰਾ ਮਨ ਐਵੇਂ ਭਟਕਦਾ, ਮੇਰਾ ਮਨ ਐਵੇਂ ਟਿਕਦਾ ਨਹੀਂ। ਆਖਿਆ ਜੀ ਬਹੁਤ ਨੇ, ਜਿਹਨੂੰ ਮਰਜ਼ੀ ਸੁਣਾ ਦਿਓ ਜੋ ਤੁਹਾਨੂੰ ਚੰਗਾ ਲੱਗੇ। ਫਿਰ ਮਹਾਰਾਜ ਸੱਚੇ ਪਾਤਸ਼ਾਹ ਜੀ ਆਖਦੇ ਆ ਵੀ ਸੁਣਾਵਾਂ ਕਿਹਨੂੰ? ਜਿਹੜਾ ਵੀ ਵੇਖਦਾ ਉਹ ਤੇ ਆਪ ਮਾਇਆ ਦੇ ਲਾਲਚ ਵਿੱਚ ਆਪ ਭਟਕਦਾ ਫਿਰਦਾ ਹੈ। ਉਹਨੂੰ ਕੀ ਹਾਲ, ਉਹ ਤੇ ਆਪ ਮੇਰੇ ਵਰਗਾ ਹੈ। ਹਾਲ ਤੇ ਉਹਨੂੰ ਸੁਣਾਇਆ ਜਾਂਦਾ ਹੈ ਨਾ ਜਿਹੜਾ ਸੁੱਖ ਮਾਣਦਾ ਹੋਵੇ, ਜਿਹੜਾ ਮਨ ਟਿਕਿਆ ਹੋਵੇ। ਤੇ ਜਿਹੜਾ ਬੰਦਾ ਆਪ ਬਿਮਾਰ ਹੈ, ਉਹਨੂੰ ਬਿਮਾਰ ਬੰਦਾ ਆਪਣਾ ਹਾਲ ਦੱਸਣਾ ਸ਼ੁਰੂ ਕਰ ਦੇਵੇ, ਅਗਲਾ ਕਹਿੰਦਾ ਵੀ ਭਾਈ ਮੈਂ ਤੇ ਆਪ ਪੀੜਤ ਹਾਂ, ਕੋਈ ਡਾਕਟਰ ਲੱਭੋ, ਕੋਈ ਹੋਰ ਬੰਦਾ ਲੱਭੋ। ਆਖਦੇ ਆ ਲੋਭ ਗ੍ਰਸਿਓ ਦਸਹੂ ਦਿਸ ਧਾਵਤ, ਆਸਾ ਲਾਗਿਓ ਤਨ ਕੀ। ਹਰ ਬੰਦੇ ਨੂੰ ਕੇਵਲ ਤੇ ਕੇਵਲ ਲੋਭ ਨੇ ਮਾਰਿਆ ਹੋਇਆ ਹੈ, ਲਾਲਚ ਨੇ ਫੰਡਿਆ ਹੋਇਆ ਹੈ। ਤੇ ਇਸ ਲੋਭ ਵਿੱਚ, ਇਸ ਲਾਲਚ ਵਿੱਚ ਪੈ ਕੇ ਬੰਦੇ ਦਾ ਮਨ ਦਸਾਂ ਦਿਸ਼ਾਵਾਂ ਵਿੱਚ ਹੀ ਭਟਕਦਾ ਰਹਿੰਦਾ। ਮੈਂ ਕਿਹਨੂੰ ਜਾ ਕੇ ਹਾਲ ਦੱਸਾਂ ਆਪਣਾ ਵੀ ਮੇਰਾ ਮਨ ਟਿਕਾਓ? ਉਹ ਤੇ ਆਪ ਭਟਕਦੇ ਫਿਰਦੇ ਨੇ। ਉਹਨਾਂ ਨੇ ਤੇ ਆਪ ਆਸਾ ਮਾਇਆ ਦੀ ਲਾਈ ਹੋਈ ਹੈ, ਧਨ ਦੌਲਤ ਪਦਾਰਥਾਂ ਦੀਆਂ ਲਾਈਆਂ ਹੋਈਆਂ ਨੇ। ਮੈਨੂੰ ਇਸ ਦੌਲਤ ਦੇ ਲੋਭ ਵਿੱਚੋਂ ਕਿਵੇਂ ਉਹ ਕੱਢਣਗੇ? ਮਹਾਰਾਜ ਕਹਿੰਦੇ ਆ ਭਾਈ ਸਮਾਂ ਬਹੁਤ ਔਖਾ ਹੈ, ਹਾਲਾਤ ਔਖੇ ਨੇ। ਬਿਰਥਾ ਕਹੋ ਕੌਣ ਸਿਉ ਮਨ ਕੀ, ਲੋਭ ਗ੍ਰਸਿਓ ਦਸ ਹੂ ਦਿਸ ਧਾਵਤ। ਦਸ ਹੂ ਦਿਸ ਦਾ ਅਰਥ ਹੈ 10 ਦਿਸ਼ਾਵਾਂ। ਵੈਸੇ 4 ਦਿਸ਼ਾਵਾਂ ਮੰਨਿਆ ਜਾਂਦੇ ਨੇ, ਉੱਤਰ, ਦੱਖਣ, ਪੂਰਬ, ਪੱਛਮ। ਪਰ ਜਦੋਂ 10 ਦੀ ਗੱਲ ਹੁੰਦੀ ਹੈ, ਫਿਰ 10, 4 ਦਿਸ਼ਾਵਾਂ ਤੇ 4 ਇਹਨਾਂ ਦੇ ਕੋਨੇ ਲਾ ਲਓ, 8 ਹੋ ਗਈਆਂ। ਫਿਰ ਧਰਤੀ ਤੇ ਆਕਾਸ਼, ਉੱਪਰ ਤੇ ਨੀਚੇ, 10 ਹੋ ਗਈਆਂ। ਮਹਾਰਾਜ ਆਖਦਿਆ ਮਨ ਇੰਨਾ ਕੁ ਭਟਕਦਾ ਹੈ, ਇਹ ਥੋੜੀ ਜਿਹੀ ਥਾਂ ਨਹੀਂ ਛੱਡਦਾ। ਕਦੀ ਇਧਰੋਂ ਨਿਕਲਦਾ ਦੂਜੀ ਗੁੱਠ 'ਚ ਵੜ ਜਾਂਦਾ ਹੈ, ਉਧਰੋਂ ਨਿਕਲਦਾ ਇਸ ਪਾਸੇ ਭਟਕਦਾ, ਉਧਰੋਂ ਕਦੀ ਉੱਪਰ ਕਦੀ ਨੀਚੇ। ਮਹਾਰਾਜ ਆਖਦਾ ਇਹਦੀ ਹਾਲਤ ਇਹੀ ਹੈ, ਲੋਭ ਗ੍ਰਸਿਓ ਦਸ ਹੋ ਦਿਸ ਧਾਵਤ, ਆਸਾ ਲਾਗਿਓ ਤਨ ਕੀ। ਬਸ ਮਾਇਆ ਦੀ, ਦੌਲਤ ਦੀ, ਪੈਸੇ ਦੀ ਆਸ ਲਾਈ ਫਿਰਦਾ, ਇੱਥੋਂ ਆ ਜਾਏ, ਇੱਥੋਂ ਮਿਲ ਜਾਏ, ਇੱਥੋਂ ਇਕੱਠਾ ਕਰ ਲਈਏ, ਇੱਥੋਂ ਲੁੱਟ ਲਈਏ। ਮਹਾਰਾਜ ਆਖਦੇ ਇਹਨੇ ਮਨ ਨੂੰ ਕੀ ਟਿਕਾਉਣਾ। ਤੇ ਬਾਕੀ ਜਿਹੜਾ ਸੰਸਾਰ ਹੈ, ਤੁਹਾਨੂੰ ਕੋਈ ਵਿਰਲਾ ਮਨੁੱਖ ਮਿਲੇਗਾ ਜਿਹਦਾ ਮਨ ਬਿਲਕੁਲ ਸ਼ਾਂਤ ਹੋਵੇ, ਜਿਹਦਾ ਮਨ ਟਿਕਿਆ ਹੋਵੇ। ਨਹੀਂ ਤੇ ਹਰ ਇੱਕ ਬੰਦੇ ਦਾ ਮਨ ਕਿਸੇ ਨਾ ਕਿਸੇ ਭਟਕਣਾ ਵਿੱਚ ਹੈ, ਕਿਸੇ ਨਾ ਕਿਸੇ ਸੰਸਾਰ ਦੇ ਜੰਜਾਲ ਵਿੱਚ ਫਸਿਆ ਹੋਇਆ ਹੈ। ਮਹਾਰਾਜ ਸੱਚੇ ਪਾਤਸ਼ਾਹ ਜੀ ਆਖਦੇ ਆ, ਭਾਈ ਜਿਹੜਾ ਬੰਦੇ ਦਾ ਮਨ ਹੈ ਨਾ, ਰਹਾਉ ਦੀ ਤੁਕ ਤੋਂ ਬਾਅਦ ਕਹਿੰਦੇ ਆ ਇੱਕ ਹੋਰ ਬੜੀ ਹੈਰਾਨੀ ਦੀ ਗੱਲ, ਸੁਖ ਕੈ ਹੇਤ ਬਹੁਤ ਦੁੱਖ ਪਾਵਤ, ਸੇਵ ਕਰਤ ਜਨ ਜਨ ਕੀ। ਮਹਾਰਾਜ ਕਹਿਣ ਲੱਗੇ, ਚਾਹੁੰਦਾ ਤੇ ਸੁੱਖ ਹੈ, ਪਰ ਸੁੱਖ ਦੀ ਖਾਤਰ ਦੁੱਖ ਬਹੁਤ ਇਕੱਠਾ ਕਰ ਲੈਂਦਾ। ਸੁੱਖ ਕੈ ਹੇਤ ਬਹੁਤ ਦੁੱਖ ਪਾਵਤ, ਸੇਵ ਕਰਤ ਜਨ ਜਨ ਕੀ। ਹਰ ਇੱਕ ਬੰਦੇ ਦੀ ਖੁਸ਼ਾਮਦੀ ਕਰਦਾ ਫਿਰਦਾ ਹੈ, ਲੋਭ ਵਿੱਚ, ਲਾਲਚ ਵਿੱਚ, ਹਰ ਇੱਕ ਦੇ ਤਲਵੇ ਚੱਟਦਾ, ਹਰ ਇੱਕ ਦੀ ਚਮਚਾਗਿਰੀ ਕਰਦਾ ਪਿਆ। ਮਹਾਰਾਜ ਆਖਦੇ ਆ, ਕੋਈ ਬੰਦਾ ਨਹੀਂ ਛੱਡਦਾ, ਇੰਨੀ ਕੁ ਖੁਸ਼ਾਮਦੀ ਕਰਦਾ, ਲੋਕਾਂ ਦੇ ਅੱਗੇ ਪਿੱਛੇ ਫਿਰਦਾ ਰਹਿੰਦਾ। ਜਿਸ ਸੁੱਖ ਦੀ ਖਾਤਰ ਇਹ ਕਰਦਾ ਪਿਆ, ਇਹਨੂੰ ਭੁੱਲ ਗਿਆ। ਥੋੜਾ ਜਿਹਾ ਸੁੱਖ ਮਿਲਣਾ, ਪਰ ਦੁੱਖ ਬਹੁਤ ਵੱਡਾ ਮਿਲਣਾ। ਕਿਵੇਂ? ਜਿਵੇਂ ਸੰਸਾਰ ਦਾ ਸੁੱਖ ਹੈ, ਸਾਨੂੰ ਲੱਗਦਾ ਵੀ ਅਸਲੀ ਸੁੱਖ ਇਹ ਹੈ ਨਾ, ਇਹ ਤੇ ਬਿਲਕੁਲ ਨਿਮਖ ਮਾਤਰ ਸੁੱਖ ਹੈ। ਅਸੀਂ ਇਸ ਸੁੱਖ ਦੀ ਖਾਤਰ ਨਾ ਬਹੁਤ ਵੱਡਾ ਦੁੱਖ ਆਪਣੇ ਪੱਲੇ ਪਾ ਲੈਂਦੇ ਹਾਂ। ਕਿਹੜਾ ਦੁੱਖ? ਜਨਮ ਅਤੇ ਮਰਨ ਦਾ। ਸਭ ਤੋਂ ਵੱਡਾ ਦੁੱਖ ਇਹ ਮੰਨਿਆ ਗਿਆ ਹੈ ਰੂਹਾਨੀਅਤ ਦੇ ਅੰਦਰ ਵੀ ਜਨਮ ਅਤੇ ਮਰਨ ਦਾ। ਸੰਸਾਰ ਦੇ ਪਦਾਰਥ ਬੰਦੇ ਕੋਲ ਜਿੰਨੇ ਮਰਜ਼ੀ ਹੋਣ, ਜਿੰਨਾ ਮਰਜ਼ੀ ਦੁਨਿਆਵੀ ਸੁੱਖ ਹੋਵੇ, ਜੇ ਬੰਦਾ ਨਾਮ ਨਹੀਂ ਜਪਦਾ, ਜੇ ਬੰਦਗੀ ਨਹੀਂ ਕਰਦਾ, ਚੇਤੇ ਰੱਖਿਓ ਪਰਲੋਕ ਦਾ ਸੁੱਖ ਨਹੀਂ ਲੈ ਸਕੇਗਾ ਨਾ। ਕਿਸੇ ਕੋਲ ਬਾਦਸ਼ਾਹਤ ਹੈ, ਇਹਦਾ ਮਤਲਬ ਇਹ ਨਹੀਂ ਹੈ ਵੀ ਜਿਸ ਬੰਦੇ ਕੋਲ ਬਾਦਸ਼ਾਹਤ, ਦੁਨੀਆ ਤੇ ਹੁਕਮ ਚੱਲਦਾ ਹੈ, ਕੋਈ ਕਮੀ ਨਹੀਂ ਕਿਸੇ ਤਰ੍ਹਾਂ ਦੀ, ਤੇ ਇਹ ਬੰਦਾ ਪਰਲੋਕ ਵਿੱਚ ਵੀ ਸੁਖੀ ਰਹੇਗਾ, ਇਹਦੇ ਸਾਰੇ ਦੁੱਖ ਮਿਟ ਜਾਣਗੇ। ਨਹੀਂ, ਵੱਡੇ ਵੱਡੇ ਬਾਦਸ਼ਾਹਾਂ ਨੇ ਰਾਜ ਭਾਗ ਛੱਡਿਆ। ਕਿਉਂ ਛੱਡਿਆ? ਇਸੇ ਲਈ ਛੱਡਿਆ ਨਾ ਉਹਨਾਂ ਨੇ, ਜਦੋਂ ਉਹਨਾਂ ਦੇ ਅੰਦਰੇ ਸੱਟ ਵੱਜੀ ਬਈ ਇਹ ਦੁਨਿਆਵੀ ਸੁੱਖ ਸਾਨੂੰ ਉਹ ਪਰਮ ਸੁੱਖ ਨਹੀਂ ਦੇ ਸਕਦਾ ਜਿਹੜਾ ਸੁੱਖ ਪਰਮਾਤਮਾ ਦੇ ਨਾਮ ਨੂੰ ਜਪ ਕੇ ਮਿਲਦਾ ਹੈ। ਉਹਨਾਂ ਨੇ ਰਾਜ ਭਾਗ ਨੂੰ ਤਾਂ ਠੋਕਰਾਂ ਮਾਰੀਆਂ ਨਾ ਬੰਦਿਆਂ ਨੇ ਵੀ ਆਹ ਸੁੱਖ ਪਰਮ ਸੁੱਖ ਨਹੀਂ ਹੈ, ਇਹ ਸੁੱਖ ਸਾਨੂੰ ਜਨਮ ਅਤੇ ਮਰਨ ਦੇ ਦੁੱਖ ਵੱਲ ਸਹੇੜ ਦੇਗਾ। ਮਹਾਰਾਜ ਸੱਚੇ ਪਾਤਸ਼ਾਹ ਜੀ ਆਖਦੇ ਆ, ਇਸ ਕਰਕੇ ਭਾਈ ਇਹ ਸੰਸਾਰ ਇਹੋ ਜਿਹਾ ਹੈ।
ਤੂੰ ਸੰਸਾਰ ਦੀ ਗੱਲ ਨਾ ਕਰ, ਸੰਸਾਰ ਤੇ ਕਿਸੇ ਤੇ ਭਰੋਸਾ ਨਾ ਕਰੀ, ਇੱਥੇ ਤੇ ਸਾਰੇ ਸੁੱਖ ਦੇ ਗਾਹਕ ਨੇ। ਤੇਰੇ ਮਨ ਦੀ ਦੁੱਖ ਭਰੀ ਹਾਲਤ ਨੂੰ ਕਿਸੇ ਨੇ ਨਹੀਂ ਸਮਝਣਾ। ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਆ ਨਾ, ਇਸ ਸੰਸਾਰ ਵੱਲ ਜਦੋਂ ਵੀ ਤੂੰ ਝਾਤ ਮਾਰਦਾ, ਤੈਨੂੰ ਕੀ ਨਜ਼ਰ ਆਉਂਦਾ? ਤੈਨੂੰ ਉਹ ਨਜ਼ਰ ਆਉਂਦਾ ਜਿਹੜੇ ਬਸ ਇਹ ਵੇਖਦੇ ਆ ਬੰਦੇ ਕੋਲ ਸੁੱਖ ਕਦੋਂ ਹੈ, ਖੁਸ਼ੀ ਕਦੋਂ ਹੈ, ਚਾਰ ਟਕੇ ਕਦੋਂ ਇਹਦੇ ਕੋਲ ਆਉਣੇ ਨੇ। ਬਸ ਜਦੋਂ ਚਾਰ ਟਕੇ ਆ ਗਏ, ਉਦੋਂ ਹੀ ਉਹਨਾਂ ਨੇ ਤੇਰੇ ਕੋਲ ਆ ਪਹੁੰਚਣਾ। ਮਹਾਰਾਜ ਸੱਚੇ ਪਾਤਸ਼ਾਹ ਜੀ ਆਖਦੇ ਆ, ਇਸ ਕਰਕੇ ਭਾਈ ਇਹ ਸੰਸਾਰ ਦੀ ਦਸ਼ਾ ਹੈ, ਹਰ ਬੰਦੇ ਦੀ ਹਾਲਤ ਹੈ। ਮਹਾਰਾਜ ਕਹਿੰਦੇ ਆ, ਸੁੱਖ ਕੇ ਹੇਤ ਬਹੁਤ ਦੁੱਖ ਪਾਵਤ, ਸੇਵ ਕਰਤ ਜਨ ਜਨ ਕੀ। ਫਿਰ ਕਹਿੰਦੇ ਆ ਇੱਥੇ ਬਸ ਨਹੀਂ, ਦੁਆਰ ਹੈ ਦੁਆਰ ਸੁਆਨ ਜਿਉ ਡੋਲਤ, ਨਹਿ ਸੁਧ ਰਾਮ ਭਜਨ ਕੀ। ਮਹਾਰਾਜ ਆਖਦੇ ਨੂੰ ਕੋਈ ਸੋਝੀ ਨਹੀਂ ਬੰਦਿਆਂ ਨੂੰ। ਇਹ ਤੇ ਜਿਵੇਂ ਕੁੱਤਾ ਨਹੀਂ ਕਦੀ ਇਸ ਦਰਵਾਜ਼ੇ ਤੇ ਜਾ ਰੋਟੀ ਮੰਗਦਾ ਹੈ, ਰੋਟੀ ਲਈ ਕਿਸੇ ਦੂਜੇ ਦਰਵਾਜ਼ੇ ਤੇ ਜਾ ਖੜਾ ਹੁੰਦਾ, ਉੱਥੋਂ ਨਹੀਂ ਮਿਲਦੀ, ਅਗਲੇ ਦਰਵਾਜ਼ੇ ਤੇ ਜਾ ਖੜਾ ਹੁੰਦਾ। ਗਲੀ ਦਾ ਹਰ ਇੱਕ ਘਰ ਉਹ ਭਟਕਦਾ, ਹਰ ਇੱਕ ਘਰ ਦੇ ਦਰਵਾਜ਼ੇ ਦੇ ਅੱਗੇ ਜਾ ਕੇ ਖੜਦਾ। ਮਹਾਰਾਜ ਆਖਦੇ ਉਹਦੀ ਤ੍ਰਿਸ਼ਨਾ ਤੇ ਤਾਂ ਵੀ ਨਹੀਂ ਮੁੱਕਦੀ, ਲਾਲਚ ਤੇ ਤਾਂ ਵੀ ਨਹੀਂ ਮੁੱਕਦਾ। ਬੰਦਿਆ ਤੇਰੀ ਹਾਲਤ ਵੀ ਇਸੇ ਤਰ੍ਹਾਂ ਹੋਈ ਪਈ ਹੈ। ਦੁਆਰ ਹੈ ਦੁਆਰ ਸੁਆਨ ਜਿਉ ਡੋਲਤ, ਨਹਿ ਸੁਧ ਰਾਮ ਭਜਨ ਕੀ। ਤੈਨੂੰ ਵੀ ਪਰਮਾਤਮਾ ਦਾ ਨਾਮ ਜਪਣ ਦੀ ਸੋਝੀ ਨਹੀਂ ਆਈ, ਤੂੰ ਵੀ ਥਾਂ ਥਾਂ ਤੇ ਭਟਕਦਾ ਫਿਰਦਾ, ਜਿਵੇਂ ਕੁੱਤਾ ਥਾਂ ਥਾਂ ਤੇ ਮੂੰਹ ਮਾਰਦਾ। ਭਲਿਆ ਤੇਰਾ ਕੰਮ ਹੀ ਇਹੋ ਜਿਹਾ ਹੋਇਆ ਪਿਆ, ਬੰਦੇ ਦਾ ਕੰਮ ਹੀ ਇਹੋ ਜਿਹਾ, ਟਿਕਾ ਨਹੀਂ ਨਾ ਅੰਦਰ। ਜਿੱਦਣ ਟਿਕਾ ਆ ਗਿਆ, ਕਿਉਂਕਿ ਪਤਾ ਬੰਦਾ ਭਟਕਦਾ ਕਿਉਂ ਹੈ, ਲਾਲਚ ਭਟਕਾਉਂਦਾ, ਉਂਝ ਨਹੀਂ ਜਾਂਦਾ ਇਹਨੂੰ ਸੰਸਾਰ ਦੇ ਪਦਾਰਥਾਂ ਦਾ ਲਾਲਚ ਮਜਬੂਰ ਕਰਦਾ ਹੈ। ਇਹ ਲਾਲਚ ਵਿੱਚ ਦਰ ਦਰ ਤੇ ਜਾ ਕੇ ਮੱਥੇ ਰਗੜਦਾ ਬੰਦਾ। ਮਹਾਰਾਜ ਆਖਦੇ ਆ ਇਹ ਉਸ ਅਵਾਰੇ ਕੁੱਤੇ ਦੀ ਤਰ੍ਹਾਂ ਹੈ। ਵੇਖੋ ਕੁੱਤੇ ਵੀ ਦੋ ਤਰ੍ਹਾਂ ਦੇ ਹੁੰਦੇ ਆ। ਇੱਕ ਤੇ ਕੁੱਤਾ ਬੰਦਾ ਘਰ ਪਾਲਦਾ, ਉਹ ਨਹੀਂ ਦਰ ਦਰ ਤੇ ਜਾਂਦਾ, ਉਹ ਤਾਂ ਘਰ ਹੀ ਰਹਿੰਦਾ। ਜਿਹੜੇ ਹੁੰਦੇ ਆ ਅਵਾਰਾ ਕੁੱਤੇ, ਉਹਨਾਂ ਦਾ ਕੰਮ ਇਹ ਹੁੰਦਾ ਗਲੀਆਂ ਵਿੱਚ ਭਟਕਣਾ। ਕਦੀ ਉੱਥੇ ਖੜ ਗਏ, ਕਦੀ ਚੌਂਕ ਤੇ ਖੜ ਗਏ, ਕਦੀ ਫਲਾਣੀ ਰੋੜੀ ਤੇ ਚਲੇ ਗਏ। ਬੁੱਲੇ ਸ਼ਾਹ ਦਾ ਫਿਰ ਇੱਕ ਬੋਲ ਚੇਤੇ ਆ ਜਾਂਦਾ ਹੈ। ਬੁੱਲਾ ਕਹਿੰਦਾ ਗੁਰੂ ਸਾਹਿਬ ਜੀ ਨੇ ਕੁੱਤੇ ਦੀ ਉਦਾਹਰਨਾਂ ਬੜੀਆਂ ਦਿੱਤੀਆਂ ਨੇ। ਕਹਿੰਦੇ ਪਰ ਬੰਦਿਆ ਚੇਤਾ ਰੱਖੀ, ਕਈ ਥਾਵਾਂ ਤੇ ਕੁੱਤਾ ਤੇਰੇ ਨਾਲੋਂ ਚੰਗਾ ਹੋ ਜਾਂਦਾ ਹੈ।
ਜਿਵੇਂ ਮੈਂ ਦੋ ਤਰ੍ਹਾਂ ਦੇ ਕੁੱਤੇ ਦੀ ਗੱਲ ਕੀਤੀ, ਇੱਕ ਅਵਾਰਾ ਕੁੱਤਾ ਹੁੰਦਾ, ਇੱਕ ਹੁੰਦਾ ਪਾਲਤੂ ਕੁੱਤਾ। ਬੁੱਲ੍ਹਾ ਕਹਿੰਦਾ ਜਿਹਨੂੰ ਤੇ ਮਾਲਕ ਪਾਲਦਾ ਹੈ, ਆਖਦੇ ਕਦੀ ਉਹਦੀ ਤੈਨੂੰ ਮੈਂ ਗੱਲ ਸੁਣਾਉਣਾ। ਉਹ ਲਿਖਦੇ ਆ ਕਿ ਬੰਦਾ ਆਪਣੇ ਆਪ ਨੂੰ 84 ਲੱਖ ਜੂਨਾਂ ਦਾ ਸਰਦਾਰ ਅਖਵਾਉਂਦਾ ਵੀ ਮੈਂ ਸਭ ਤੋਂ ਸ੍ਰੇਸ਼ਟ, ਮੈਂ ਸਭ ਤੋਂ ਬੁੱਧੀ ਵਾਲਾ, ਸਭ ਤੋਂ ਸਿਆਣਾ, ਸਭ ਤੋਂ ਉੱਚੀ ਮੱਤ ਮੇਰੀ। ਪਰ ਬੁੱਲ੍ਹੇ ਸ਼ਾਹ ਕਹਿੰਦੇ ਨਹੀਂ, ਕਈ ਵਾਰ ਤੂੰ ਹੋਰਾਂ ਤੋਂ ਵੀ ਮਾਤ ਖਾ ਜਾਂਦਾ, ਤੈਨੂੰ ਹੋਰਾਂ ਤੋਂ ਸਿੱਖਣ ਦੀ ਲੋੜ ਹੈ, ਹੋਰਾਂ ਤੋਂ, ਕੋਈ ਬੰਦਿਆਂ ਤੋਂ ਨਹੀਂ, ਦੂਜੀਆਂ ਜੂਨਾਂ ਤੋਂ। ਕਈ ਵਾਰ ਤੂੰ ਕਹਿਣਾ ਤੇ ਹੈ ਕਿ ਮੈਂ ਬੰਦਾ ਹਾਂ, ਪਰ ਤੇਰੀਆਂ ਕਰਤੂਤਾਂ ਪਸ਼ੂਆਂ ਤੋਂ ਵੀ ਮਾੜੀਆਂ ਹੋ ਜਾਂਦੀਆਂ ਨੇ, ਕਈ ਵਾਰ ਜਾਨਵਰਾਂ ਤੋਂ, ਡੰਗਰਾਂ ਤੋਂ ਵੀ ਮਾੜੀਆਂ ਹੋ ਜਾਂਦੀਆਂ ਨੇ। ਬੁੱਲ੍ਹਾ ਲਿਖਦਾ, ਰਾਤੀ ਜਾਗਣ ਕਰਨ ਇਬਾਦਤ, ਰਾਤੀ ਜਾਗਣ ਕੁੱਤੇ ਤੈਥੋਂ ਉੱਤੇ। ਫਿਰ ਕਹਿੰਦੇ ਭੌਂਕਣ ਤੇ ਬੰਦ ਮੂਲ ਨਾ ਹੁੰਦੇ, ਜਾ ਰੂੜੀ ਤੇ ਸੁੱਤੇ ਤੈਥੋਂ ਉੱਤੇ। ਮਾਲਕ ਦਾ ਦਰ ਕਦੇ ਨਾ ਛੱਡ ਦੇ, ਭਾਵੇਂ ਵੱਜਣ ਜੁੱਤੇ ਤੈਥੋਂ ਉੱਤੇ। ਤੇ ਫਿਰ ਕਹਿੰਦਾ ਬੁੱਲ੍ਹੇ ਸ਼ਾਹ ਕੋਈ ਵਕਤ ਵਿਹਾਜ ਲੈ, ਨਹੀਂ ਤਾਂ ਬਾਜੀ ਲੈ ਗਏ ਕੁੱਤੇ ਤੈਥੋਂ ਉੱਤੇ। ਕਹਿੰਦਾ ਜਿਹੜਾ ਕੁੱਤਾ ਵਫਾਦਾਰ ਹੁੰਦਾ ਹੈ ਨਾ ਆਪਣੇ ਮਾਲਕ ਦਾ, ਮਾਲਕ ਉਹਨੂੰ ਸੋਟੀਆਂ ਵੀ ਮਾਰੇ, ਉਹਨੂੰ ਝਿੜਕੇ ਵੀ, ਡਾਂਗਾਂ ਵੀ ਮਾਰੇ, ਪਰ ਕੁੱਤਾ ਆਪਣੇ ਮਾਲਕ ਦੇ ਪੈਰਾਂ ਵਿੱਚ ਜਾ ਕੇ ਬਹਿੰਦਾ, ਜਾ ਬਾਰ-ਬਾਰ ਪੈਰਾਂ ਵਿੱਚ ਜਾ ਕੇ ਬਹਿੰਦਾ। ਉਹਨੂੰ ਘਰੋਂ ਬਾਹਰ ਕੱਢ ਦਿਓ ਫਿਰ ਵੀ ਨਹੀਂ ਜਾਂਦਾ, ਉਹ ਕਹਿੰਦਾ ਨਹੀਂ ਮੈਂ ਇੱਥੇ ਹੀ ਰਹਿਣਾ ਹੈ, ਮੈਂ ਤੇਰੇ ਦਰ ਦਾ ਵਾਂ, ਤੇ ਦਰ ਦੀ ਰੋਟੀ ਖਾਧੀ, ਤੈਨੂੰ ਨਹੀਂ ਛੱਡਣਾ ਮੈਂ। ਉਹ ਆਪਣੇ ਮਾਲਕ ਦੀਆਂ ਝਿੜਕਾਂ ਵੀ ਸਹਿੰਦਾ, ਸੋਟੀਆਂ ਵੀ ਸਹਿੰਦਾ, ਪਰ ਆਪਣੇ ਮਾਲਕ ਦਾ ਦਰ ਨਹੀਂ ਛੱਡਦਾ। ਸਾਰੀ ਰਾਤ ਆਪਣੇ ਮਾਲਕ ਦੇ ਘਰ ਦਾ ਪਹਿਰਾ ਦਿੰਦਾ, ਸਾਰੀ ਰਾਤ ਆਪਣੇ ਮਾਲਕ ਦੇ ਘਰ ਦਾ ਪਹਿਰਾ ਦਿੰਦਾ, ਚੌਕੀਦਾਰੀ ਕਰਦਾ ਉਹਦੀ, ਪਰ ਆਪਣੇ ਮਾਲਕ ਦਾ ਦਰ ਨਹੀਂ ਛੱਡਦਾ ਉਹ। ਤੇ ਆਖਦੇ ਬੰਦਿਆ ਤੂੰ ਜਿਸ ਗੁਰੂ ਦੇ ਘਰੋਂ ਦਾਤਾਂ ਲੈਣਾ, ਕਦੀ ਥੋੜਾ ਜਿਹਾ ਦੁੱਖ ਆ ਗਿਆ, ਕੋਈ ਝਿੜਕ ਮਿਲ ਗਈ, ਤੂੰ ਇੱਕ ਮਿੰਟ ਲਾਉਣਾ ਆਪਣੇ ਮਾਲਕ ਦਾ ਦਰ ਛੱਡ ਕੇ ਦੂਜੀ ਥਾਂ ਤੇ ਜਾਣ ਲੱਗਿਆ। ਤੂੰ ਨਹੀਂ ਆਖਿਆ ਨਾ ਮੈਂ ਤੇ ਇੱਥੇ ਹੀ ਰਹਿਣਾ।
ਮੈਂ ਤੇ ਆਪਣੇ ਮਾਲਕ ਦਾ ਦਰ ਨਹੀਂ ਛੱਡਣਾ, ਭਾਵੇਂ ਦੁੱਖ ਮਿਲੇ, ਭਾਵੇਂ ਜੋ ਕੁਝ ਮਰਜ਼ੀ ਮਿਲੇ, ਮੈਂ ਤੇ ਆਪਣੇ ਮਾਲਕ ਦੇ ਦਰ ਤੇ ਪਏ ਰਹਿਣਾ। ਤੂੰ ਨਹੀਂ ਕਦੀ ਕਹਿੰਦਾ, ਤੂੰ ਤੇ ਮਿੰਟ ਲਾਉਣਾ ਛੱਡਣ ਲੱਗਿਆ। ਇੰਨੀਆਂ ਦਾਤਾਂ ਲੈ ਕੇ ਤੂੰ ਕਿਵੇਂ ਦਾਅਵਾ ਕਰ ਦਿੰਦਾ ਵੀ ਮੈਂ 84 ਲੱਖ ਜੂਨ ਦਾ ਸਰਦਾਰ? ਕੁੱਤੇ ਕੋਲੋਂ ਸਿੱਖ ਮਾਲਕ ਦੀ ਵਫਾਦਾਰੀ ਕੀ ਹੁੰਦੀ ਹੈ। ਬੰਦੇ ਅੰਦਰ ਵਫਾਦਾਰੀ ਨਹੀਂ ਆਪਣੇ ਮਾਲਕ ਦੀ। ਸਾਡਾ ਮਾਲਕ ਕੌਣ ਹੈ? ਪਰਮਾਤਮਾ। ਸਾਡਾ ਮਾਲਕ ਗੁਰੂ ਹੈ। ਅਸੀਂ ਤੇ ਗੁਰੂ ਨਾਨਕ, ਅਸੀਂ ਵਫਾਦਾਰੀ ਵੀ ਕਰਦੇ ਹਾਂ ਤੇ ਅੰਦਰ ਖਾਤੇ ਗੱਦਾਰੀ ਵੀ ਕਰਦੇ ਹਾਂ। ਅਸੀਂ ਦੋਵੇਂ ਕੰਮ ਹੀ ਕਰਦੇ ਹਾਂ। ਅਸੀਂ ਤੇ ਗੁਰੂ ਨਾਨਕ ਦੇ ਦਰ ਤੇ ਮੱਥਾ ਵੀ ਟੇਕੀ ਜਾਂਦੇ ਹਾਂ ਤੇ ਚੁੱਪ ਚਪੀਤੇ ਹੋਰ ਥਾਵਾਂ ਤੇ ਵੀ ਜਾਈ ਜਾਂਦੇ ਹਾਂ, ਹੈਨਾ? ਐਵੇਂ ਨਹੀਂ ਹੁੰਦਾ। ਇਹ ਜਿਹੜਾ ਸੰਸਾਰ ਹੈ ਨਾ, ਸੰਸਾਰ ਵਿੱਚ ਵਫਾਦਾਰੀ ਨਿਭਦੀ ਹੈ। ਦੋਗਲਾ ਬੰਦਾ ਨਹੀਂ ਕਦੀ ਹੋਣਾ ਚਾਹੀਦਾ, ਯਾਦ ਰੱਖਿਓ। ਦਰ ਇੱਕ ਦਰ ਤੇ ਬਣ ਕੇ ਰਹੋ। ਖਸਮ ਇੱਕ ਹੀ ਹੁੰਦਾ ਹੈ। ਜਿਸ ਔਰਤ ਦੇ ਦੋ ਖਸਮ ਹੋਣ, ਉਹ ਦੁਨੀਆ ਵਿੱਚ ਇੱਜ਼ਤ ਨਹੀਂ ਪਾਉਂਦੀ, ਯਾਦ ਰੱਖਿਓ। ਮਾਲਕ ਇੱਕ ਹੀ ਹੁੰਦਾ ਹੈ, ਸਿਰ ਦਾ ਸਾਈਂ ਇੱਕ ਹੀ ਹੋਏਗਾ। ਇਹ ਨਹੀਂ ਹੁੰਦਾ ਜਿਹੜੀ ਔਰਤ ਪਤੀਬਰਤਾ ਹੁੰਦੀ ਹੈ ਨਾ, ਉਹ ਆਖਦੀ ਹੈ ਮੇਰੇ ਸਿਰ ਦਾ ਸਾਈਂ ਇੱਕ ਹੈ, ਚਾਹੇ ਦੁੱਖ ਮਿਲੇ ਚਾਹੇ ਸੁੱਖ ਮਿਲੇ, ਚਾਹੇ ਮਹੱਲਾਂ ਵਿੱਚ ਰੱਖੇ ਤੇ ਚਾਹੇ ਕੱਖਾਂ ਦੀ ਕੁੱਲੀ ਵਿੱਚ ਰੱਖੇ, ਮੈਂ ਆਪਣੇ ਮਾਲਕ ਦਾ ਦਰ ਨਹੀਂ ਛੱਡਣਾ, ਇਹ ਆਪਣੇ ਪਤੀ ਦਾ ਦਰ ਨਹੀਂ ਛੱਡਣਾ। ਤਾਂ ਹੀ ਉਹਨੂੰ ਫਿਰ ਪਤੀਬਰਤਾ ਔਰਤ ਕਿਹਾ ਜਾਂਦਾ, ਤਾਂ ਹੀ ਉਹਨੂੰ ਮਾਣ ਮਿਲਦਾ ਇਸ ਦੁਨੀਆ ਵਿੱਚ ਵੀ ਤੇ ਰੱਬ ਦੇ ਦਰ ਤੇ ਵੀ। ਇਸ ਕਰਕੇ ਮਹਾਰਾਜ ਕਹਿੰਦੇ ਆ ਭਾਈ ਗੁਰੂ ਨਾਨਕ ਦਾ ਦਰ ਸਭ ਤੋਂ ਵੱਡਾ ਹੈ। ਜਾਂ ਤੇ ਮੈਨੂੰ ਦੱਸ ਵੀ ਇਸ ਦਰ ਤੋਂ ਕੁਝ ਮਿਲਦਾ ਨਹੀਂ, ਇਹ ਦਰ ਬਹੁਤ ਛੋਟਾ ਹੈ। ਦੁਨੀਆ ਕਹਿੰਦੀ ਗੈਰ ਸਿੱਖ ਉਹ ਇਸ ਦਰ ਤੇ ਆਉਂਦੇ ਆ, ਜਿਹੜੇ ਸਿੱਖ ਨੇ ਉਹ ਇਸ ਦਰ ਨੂੰ ਛੱਡ ਕੇ ਹੋਰ ਦਰਾਂ ਤੇ ਜਾਈ ਜਾਂਦੇ। ਇਹ ਬੜੀ ਅਫਸੋਸਜਨਕ ਬਾਤ ਹੈ। ਲੋਕੀ ਕਹਿੰਦੇ ਆ ਵੀ ਤੁਸੀਂ ਖੁਸ਼ ਨਸੀਬ ਹੋ, ਤੁਹਾਨੂੰ ਗੁਰੂ ਨਾਨਕ ਵਰਗਾ ਗੁਰੂ ਮਿਲਿਆ। ਤੇ ਅਸੀਂ ਕਹਿੰਦੇ ਆ ਨਾ ਵੀ ਅਸੀਂ ਤੇ ਫਲਾਣੀ ਥਾਂ ਤੇ ਜਾਣਾ। ਇਸ ਕਰਕੇ ਇਹਦਾ ਮਤਲਬ ਸਾਨੂੰ ਸਾਡੇ ਗੁਰੂ ਤੇ ਭਰੋਸਾ ਨਹੀਂ ਹੈ। ਹੋਣਾ ਚਾਹੀਦਾ ਸਾਧ ਸੰਗਤ, ਉਸ ਕੁੱਤੇ ਦੀ ਤਰ੍ਹਾਂ ਨਾ ਬਣੋ ਵੀ ਕਦੀ ਇਸ ਦਰ ਤੇ ਕਦੀ ਉਸ ਦਰ ਤੇ, ਇੱਕ ਮਾਲਕ ਦੇ ਵਫਾਦਾਰ ਬਣ ਕੇ ਰਹੋ। ਵਫਾਦਾਰੀ ਵਿੱਚੋਂ ਬਹੁਤ ਕੁਝ ਮਿਲਦਾ ਹੈ। ਵਫਾਦਾਰੀ ਸਾਨੂੰ ਪਸ਼ੂ ਸਿਖਾਉਂਦੇ ਆ। ਕੁੱਤੇ ਨੂੰ ਵਫਾਦਾਰ ਮੰਨਿਆ ਜਾਂਦਾ ਹੈ, ਘੋੜੇ ਨੂੰ ਵਫਾਦਾਰ ਮੰਨਿਆ ਜਾਂਦਾ। ਉਹ ਮਰ ਜਾਂਦਾ, ਆਪਣੇ ਮਾਲਕ ਨੂੰ ਨਹੀਂ ਛੱਡਦਾ, ਪਰ ਬੰਦਾ ਵਫਾਦਾਰ ਨਹੀਂ ਆ ਅੱਜ ਦਾ। ਮਹਾਰਾਜ ਜੀ ਕਹਿ ਰਹੇ ਆ, ਦੁਆਰ ਹੈ ਦੁਆਰ ਸੁਆਨ ਜਿਉ ਡੋਲਤ, ਨਹਿ ਸੁਧ ਰਾਮ ਭਜਨ ਕੀ। ਅਵਾਰੇ ਕੁੱਤੇ ਦੀ ਤਰ੍ਹਾਂ ਭਟਕਦਾ ਫਿਰਦਾ ਓਏ ਪਰਮਾਤਮਾ ਦੇ ਨਾਮ ਨੂੰ ਜਪ ਲੈ, ਸਮਾਂ ਲੰਘੀ ਜਾਂਦਾ ਈ।
ਵਕਤ ਗੁਜ਼ਰੀ ਜਾਂਦਾ ਹੈ, ਤੇਰੇ ਕੋਲ ਵਕਤ ਥੋੜਾ ਜ਼ਿਆਦਾ ਨਹੀਂ ਰਹਿ ਗਿਆ। ਇਸ ਕਰਕੇ ਪਰਮਾਤਮਾ ਦੇ ਨਾਮ ਦਾ ਭਜਨ ਕਰ। ਫਿਰ ਅੱਗੇ ਮਹਾਰਾਜ ਕਹਿੰਦੇ ਆ, ਮਾਨਸ ਜਨਮ ਅਕਾਰਤ ਖੋਵਤ। ਤੂੰ ਤੇ ਮਾਨਸ ਜਨਮ ਮਨੁੱਖਾ ਦੇਹੀ, ਇਹਦਾ ਸਮਾਂ ਤੇ ਅਜਾਈ ਗਵਾਈ ਜਾਂਦਾ। ਅਕਾਰਥ, ਅਕਾਰਥ ਦਾ ਅਰਥ ਹੁੰਦਾ ਹੈ ਜਿਹੜਾ ਸਮਾਂ ਬਿਨਾਂ ਕਿਸੇ ਅਰਥ ਤੋਂ ਗਵਾਚ ਜਾਏ, ਉਹ ਅਕਾਰਥ ਹੁੰਦਾ, ਸਕਾਰਥ ਨਹੀਂ ਹੁੰਦਾ। ਅਸੀਂ ਆਪਣਾ ਜਨਮ ਅਕਾਰਥ ਗਵਾਉਂਦੇ ਹਾਂ ਜਦੋਂ ਨਾਮ ਨਹੀਂ ਜਪਦੇ। ਭਾਵੇਂ 70 ਸਾਲ ਜੀ ਲਈਏ, ਜੇ ਨਾਮ ਨਹੀਂ, ਚੰਗੇ ਕਰਮ ਨਹੀਂ, ਤੇ ਸਾਡਾ ਜਨਮ ਅਕਾਰਥ ਹੈ। 80 ਸਾਲ ਖੂਹ ਖਾਤੇ ਗਏ, ਕਿਸੇ ਕੰਮ ਨਹੀਂ ਗਏ, ਸਕਾਰਥ ਨਹੀਂ ਹੋਈ। ਮਹਾਰਾਜ ਕਹਿੰਦੇ ਮਾਨਸ ਜਨਮ ਅਕਾਰਥ ਖੋਵਤ, ਲਾਜ ਨਾ ਲੋਕ ਹਸਨ ਕੀ। ਮਹਾਰਾਜ ਕਹਿਣ ਲੱਗੇ ਤੈਨੂੰ ਤੇ ਲੋਕਾਂ ਦੀ ਲਾਜ ਵੀ ਨਹੀਂ ਵੀ ਲੋਕੀ ਕੀ ਕਹਿਣਗੇ। ਪਹਿਲਾਂ ਸਾਰੀ ਜ਼ਿੰਦਗੀ ਕਿਹਨੂੰ ਮੰਨਦਾ ਰਿਹਾ, ਹੁਣ ਕਿੱਥੇ ਜਾ ਕੇ ਮੱਥੇ ਟੇਕੀ ਜਾਂਦੇ। ਸਾਨੂੰ ਤੇ ਲੋਕਾਂ ਦਾ ਵੀ ਡਰ ਨਹੀਂ, ਮਖੌਲ ਕਰਨਗੇ। ਮਹਾਰਾਜ ਕਹਿਣ ਲੱਗੇ ਤੈਨੂੰ ਲੋਕ ਲਾਜ ਦੀ ਚਿੰਤਾ ਨਹੀਂ ਵੀ ਲੋਕ ਦੁਨੀਆ ਕੀ ਕਹੇਗੀ ਮੈਨੂੰ। ਮਹਾਰਾਜ ਕਹਿਣ ਲੱਗੇ ਇਸ ਕਰਕੇ ਨਾਨਕ ਹਰਜਸ ਕਿਉਂ ਨਹੀਂ ਗਾਵਤ। ਓਏ ਤੂੰ ਰੱਬ ਦੇ ਗੁਣ ਕਿਉਂ ਨਹੀਂ ਗਾਉਂਦਾ, ਕਿਉਂ ਨਹੀਂ ਪਰਮਾਤਮਾ ਦਾ ਨਾਮ ਜਪਦਾ, ਕਿਉਂ ਨਹੀਂ ਉਹਦੀ ਵਡਿਆਈ ਗਾਉਂਦਾ? ਨਾਨਕ ਹਰਜਸ ਕਿਉਂ ਨਹੀਂ ਗਾਵਤ, ਕੁਮਤ ਬਿਨਾਸੈ ਤਨ ਕੀ। ਮੈਨੂੰ ਪਤਾ ਹੈ ਤੇਰੀ ਭੈੜੀ ਮੱਤ ਤੈਨੂੰ ਹੋਰ ਦਰਵਾਜ਼ਿਆਂ ਤੇ ਲੈ ਕੇ ਜਾਂਦੀ। ਭੈੜੀ ਮੱਤ ਹੀ ਹੈ ਨਾ ਜੋ ਤੈਨੂੰ ਹੋਰ ਥਾਵਾਂ ਤੇ ਲੈ ਕੇ ਜਾਂਦੀ ਹੈ। ਨਹੀਂ ਤੂੰ ਫਲਾਣੀ ਥਾਂ ਤੇ ਚੱਲ, ਤੇਰਾ ਕੰਮ ਬਣ ਜਾਏਗਾ। ਫਲਾਣੀ ਥਾਂ ਤੇ ਚੱਲ, ਤੇਰੇ ਸਾਰੇ ਕੰਮ ਅਧੂਰੇ ਬਣ ਜਾਣਗੇ। ਫਲਾਣੀ ਥਾਂ ਤੇ ਚੱਲ, ਤੇਰੀਆਂ ਰੁਕਾਵਟਾਂ ਜਿਹੜੀਆਂ ਆ ਰਹੀਆਂ ਨੇ ਸਭ ਦੂਰ ਹੋ ਜਾਣਗੀਆਂ, ਤੇਰੇ ਘਰ ਦਾ ਦੁੱਖ ਮਿਟ ਜਾਏਗਾ। ਐਵੇਂ ਮਨ ਕਹਿੰਦਾ ਨਾ ਸਾਡਾ, ਸਾਡੀ ਮੱਤ ਲੈ ਜਾਂਦੀ ਹੈ, ਭੈੜੀ ਮੱਤ ਲੈ ਕੇ। ਚੰਗੀ ਮੱਤ ਹੁੰਦੀ ਉਹਨੇ ਕਹਿਣਾ ਸੀ ਨਾ ਗੁਰੂ ਨਾਨਕ ਦਾ ਦਰ ਨਹੀਂ ਛੱਡਣਾ ਆਪਾਂ, ਤੂੰ ਸਿੱਖ ਹੈ ਗੁਰੂ ਨਾਨਕ ਦਾ। ਸਿੱਖ ਤੇ ਮਰਦਾ ਮਰਦਾ ਪਰ ਆਪਣੇ ਮਾਲਕ ਦਾ ਦਰ ਨਹੀਂ ਛੱਡਦਾ। ਤੂੰ ਚੁੱਪ ਚਪੀਤੇ ਹੋਰਾਂ ਦਰਾਂ ਤੇ ਜਾਈ ਜਾਂਦਾ। ਮਹਾਰਾਜ ਕਹਿਣ ਲੱਗੇ ਨਾਮ ਜਪ, ਬੰਦਗੀ ਕਰ। ਜੇ ਬੰਦਗੀ ਕਰੇਗਾ ਹੋ ਸਕਦਾ ਤੇਰੀ ਭੈੜੀ ਮੱਤ ਖਤਮ ਹੋ ਜਾਏ, ਤੈਨੂੰ ਸਮਝ ਆ ਜਾਏ ਨਹੀਂ ਮੈਂ ਆਪਣੇ ਮਾਲਕ ਦਾ ਦਰ ਨਹੀਂ ਛੱਡਣਾ, ਮੈਂ ਇੱਥੇ ਰਹਿਣਾ। ਮਹਾਰਾਜ ਕਹਿੰਦੇ ਆ ਨਾਨਕ ਹਰ ਜਸ ਕਿਉਂ ਨਹੀਂ ਗਾਵਤ, ਕੁਮਤ ਬਿਨਾਸੈ ਤਨ ਕੀ। ਤੇਰੇ ਜੀਵਨ ਦੀ ਜਿਹੜੀ ਭੈੜੀ ਮੱਤ ਹੈ ਉਹ ਸਾਰੀ ਮਾਲਕ ਖਤਮ ਕਰਕੇ ਰੱਖ ਦੇਗਾ। ਇਸ ਕਰਕੇ ਸਾਧ ਸੰਗ ਆਸ ਇੱਕ ਦੀ ਲਾਓ ਹਮੇਸ਼ਾ, ਇੱਕ ਦੀ ਆਸ ਟਿਕਾਉਣੀ ਚਾਹੀਦੀ ਹੈ, ਇੱਕ ਤੇ ਭਰੋਸਾ ਰੱਖਣਾ ਚਾਹੀਦਾ ਹੈ। ਤੇ ਅੱਜ ਗੁਰੂ ਸਾਹਿਬ ਜੀ ਨੇ ਕਿਰਪਾ ਕੀਤੀ ਹੈ ਸਾਨੂੰ, ਇਸ ਸ਼ਬਦ ਵਿੱਚ ਮਹਾਰਾਜ ਨੇ ਇਹੀ ਸਮਝਾਇਆ ਹੈ। ਵੇਖੋ, ਆਪਾਂ ਤੇ ਬਚਨ ਰੋਜ਼ ਪੜ੍ਹਦੇ ਆ ਨਾ ਕਿ ਤਰ ਜੀਅਰੇ ਇੱਕ ਟੇਕ ਤੂੰ ਲਾਹੇ ਬਿਡਾਨੀ ਆਸ, ਨਾਨਕ ਨਾਮ ਧਿਆਈਐ ਕਾਰਜ ਆਵੈ ਰਾਸ। ਇਸ ਲਈ ਇੱਕ ਦਾ ਭਰੋਸਾ ਰੱਖੋ, ਗੁਰੂ ਨਾਨਕ ਦੇ ਆ, ਗੁਰੂ ਨਾਨਕ ਦੇ ਬਣ ਕੇ ਰਹੀਏ ਨਾ, ਮਹਾਰਾਜ ਕਿਰਪਾ ਕਰਨਗੇ। ਅੱਜ ਆਪਾਂ ਰਾਗ ਆਸਾ ਦਾ ਸ਼ਬਦ ਵਿਚਾਰਿਆ। ਕੱਲ ਅਸੀਂ ਸ਼ਬਦ ਵਿਚਾਰਨਾ ਹੈ ਜੀ ਰਾਗ ਦੇਵ ਗੰਧਾਰੀ ਵਿੱਚ। 536 ਅੰਗ ਤੇ ਕੱਲ ਦਾ ਜਿਹੜਾ ਸ਼ਬਦ ਹੈ। ਤੇ ਇਸ ਰਾਗ ਦੇ ਅੰਦਰ ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੇ ਕੁੱਲ ਤਿੰਨ ਸ਼ਬਦ ਨੇ ਰਾਗ ਦੇਵ ਗੰਧਾਰੀ ਅੰਦਰ। ਤੇ ਜਿਹੜਾ ਕੱਲ ਦਾ ਸ਼ਬਦ ਹੈ, ਉਹ ਸ਼ਬਦ ਹੈ ਜੀ ਇੱਕ ਓੰਕਾਰ ਸਤਿਗੁਰ ਪ੍ਰਸਾਦ, ਰਾਗ ਦੇਵ ਗੰਧਾਰੀ, ਮਹੱਲਾ ਨਾਵਾਂ। ਯਹ ਮਨ ਨੈਕ ਨਾ ਕਹਿਓ ਕਰੈ, ਸੀਖ ਸਿਖਾਏ ਰਹਿਓ ਆਪਣੀ ਸੀ ਦੁਰਮਤ ਤੇ ਨਾ ਟਰੈ। ਕੱਲ ਇਹ ਸ਼ਬਦ ਆਪਾਂ ਵਿਚਾਰਾਂਗੇ। ਇਸ ਸ਼ਬਦ ਦੇ ਵੀ ਦੋ ਪਦੇ ਨੇ। ਜ਼ਿਆਦਾਤਰ ਮੈਂ ਪਹਿਲੇ ਦਿਨ ਆਖਿਆ ਸੀ, ਗੁਰੂ ਤੇਗ ਬਹਾਦਰ ਜੀ ਦੀ ਬਾਣੀ ਦੇ ਜ਼ਿਆਦਾਤਰ ਸ਼ਬਦ ਦੋ ਦੋ ਪਦਿਆਂ ਵਾਲੇ, ਤਿੰਨ ਪਦਿਆਂ ਵਾਲੇ ਵੀ ਨੇ, ਪਰ ਜ਼ਿਆਦਾ ਸ਼ਬਦ ਉਹਨਾਂ ਦੇ ਦੋ ਪਦਿਆਂ ਵਾਲੇ। ਮਹਾਰਾਜ ਕਿਰਪਾ ਕਰਨ। ਆਓ ਥੋੜਾ ਜਿਹਾ ਸਮਾਂ ਨਾਮ ਜਪਣਾ ਹੈ। ਮਹਾਰਾਜ ਅੱਜ ਕਹਿ ਰਿਹਾ ਨਾ ਕਿ ਨਹਿ ਸੁਧ ਰਾਮ ਭਜਨ ਕੀ, ਤੈਨੂੰ ਨਾਮ ਜਪਣ ਦੀ ਸੋਝੀ ਨਹੀਂ, ਉਹ ਕੰਮ ਕਰ ਜਿਹੜਾ ਕੰਮ ਕਰਨ ਵਾਲਾ। ਆਓ ਸਾਰੇ ਜੁੜਿਓ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।